ਪੰਜਾਬ ਸਰਕਾਰ ਪੰਜਾਬ ਦੇ ਕਿਸਾਨਾਂ ਨੂੰ ਜਿਹੜਾ ਪਾਣੀ ਕੀ ਕਿੱਲਤ ਹੈ ਉਸ ਤੋਂ ਨਿਜਾਤ ਦਿਵਾਉਣ ਦੇ ਲਈ ਖੇਤਾਂ ਦੇ ਵਿੱਚ ਜਿਹੜੇ ਰਜਵਾਹੇ ਹੈ ਉਹ ਪੱਕੇ ਕੀਤੇ ਜਾ ਰਹੇ ਹੈ ਔਰ ਪਾਈਪਲਾਈਨ ਪਾਈ ਜਾ ਰਹੀ ਹੈ। ਪਾਈਪਲਾਈਨ ਪਾਉਣ ਨਾਲ ਕਾਫੀ ਕਿਸਾਨਾਂ ਨੂੰ ਫਾਇਦਾ ਪਹੁੰਚੇਗਾ ਕਿਉਂਕਿ ਪਾਣੀ ਕੀ ਚੋਰੀ ਬਚੇਗੀ ਔਰ ਜਿਹੜਾ ਪਾਣੀ ਕੀ ਰਜਵਾਹੇ ਮੇਂ ਜ਼ਿਆਦਾ ਆਉਂਦਾ ਹੈ ਉਹ ਟੁੱਟਣ ਕਰਕੇ ਕਈ ਵਾਰ ਕਿਸਾਨਾਂ ਕੀ ਫਸਲਾਂ ਦਾ ਨੁਕਸਾਨ ਵੀ ਹੁੰਦਾ ਥਾ। ਜਿਹੜੇ ਰਜਵਾਹਿਆਂ ਨਾਲ ਪਾਣੀ ਔਰ ਪਾਈਪਲਾਈਨ ਨਾਲ ਪਾਣੀ ਕਿਸਾਨ ਦੇ ਖੇਤ ਤੱਕ ਪਹੁੰਚਦਾ ਹੈ, ਉਸ ਦੇ ਨਾਲ ਜਿੱਥੇ ਪਾਣੀ ਕੀ ਚੋਰੀ ਰੁ- ਰੁਕੇਗੀ, ਦੂਜੇ ਪਾਸੇ ਇਹ ਜਿਹੜਾ ਪਾਣੀ ਲੱਗਦਾ ਹੈ ਕਿਉਂਕਿ ਇਹ ਪਹਾੜਾਂ ਤੋਂ ਪਾਣੀ ਆਉਂਦਾ ਹੈ ਔਰ ਇਹ ਪਾਣੀ ਕਿਸਾਨਾਂ ਦੀ ਫਸਲਾਂ ਦੇ ਲਈ ਬਹੁਤ ਲਾਭਦਾਇਕ ਹੈ। ਫਸਲ ਵੀ ਜ਼ਿਆਦਾ ਉਪਜਾਊ ਹੁੰਦੀ, ਜ਼ਮੀਨੀ ਪਾਣੀ ਦਾ ਪੱਧਰ ਵੀ ਇਸ ਦੇ ਨਾਲ ਉੱਚਾ ਹੋਣਾ ਹੈ ਔਰ ਬਿਜਲੀ ਕੀ ਬਚਤ, ਕਈ ਤਰ੍ਹਾਂ ਦੇ ਫਾਇਦੇ ਹੈ ਜਿਹੜੇ ਪਾਈਪਲਾਈਨ ਔਰ ਰਜਵਾਹੇ ਦੇ ਨਾਲ ਪੰਜਾਬ ਸਰਕਾਰ ਕਿਸਾਨਾਂ ਨੂੰ ਪਾਣੀ ਦੇਣ ਦਾ ਯਤਨ ਕਰ ਰਹੀ ਹੈ। ਇਸ ਦੇ ਕੀ ਫਾਇਦੇ ਹੈ ਜਿਹੜੇ ਪਾਈਪਲਾਈਨ ਪਾਈ ਜਾ ਰਹੀ ਹੈ? ਅਸੀਂ ਇਸ ਇਲਾਕੇ 'ਚ ਜਿਹੜੇ ਅੱਜ ਮੋਤੀ ਫਾਰਮ ਤੋਂ ਲੈ ਕੇ ਬੰਮਣੇ ਤੱਕ ਇਹ ਪਾਈਪਲਾਈਨ ਜਾਣੀ ਹੈ, ਕਾਨਗੜ੍ਹ ਪਿੰਡ ਵੀ ਜ਼ਮੀਨ ਆਂਦੀ ਹੈ, ਬੰਮਣੇ ਕੀ ਵੀ ਬ- ਜ਼ਮੀਨ ਆਊਗੀ। ਕਿਸਾਨ ਸਰਪੰਚ ਖੜੇ ਇੱਥੇ ਗੁਰੂ ਤੇਗ ਬਹਾਦਰ ਨਗਰ।
ਬਹੁਤ ਧੰਨਵਾਦ ਹੈ ਜੀ ਪੰਜਾਬ ਸਰਕਾਰ ਦਾ, ਮੰਤਰੀ ਸਾਹਿਬ ਚੇਤਨ ਸਿੰਘ ਜੀ ਦਾ ਬਹੁਤ ਧੰਨਵਾਦ ਹੈ।
ਕੀ ਫਾਇਦੇ ਹੋਣਗੇ ਇਸਕੇ?
ਇਹ ਤੇ ਪਾਣੀ ਦਾ ਫਾਇਦਾ ਹੋਣਾ ਜੀ ਸਰ, ਧਰਤੀ ਦਾ ਪਾਣੀ ਬਚੇਗਾ। ਬਾਕੀ ਲੋਕਾਂ 'ਚ ਭਾਰੀ ਉਤਸ਼ਾਹ ਹੈ ਜੀ, ਤੁਹਾਡੇ ਸਾਹਮਣੇ ਕਿੰਨਾ ਇਕੱਠ ਹੋਇਆ।
ਇਹ ਤਕਰੀਬਨ ਜਿਹੜੀ ਰੋਡ ਤੇ ਜਾਓ ਦੇਖੋ ਸਾਰੇ ਪਾਸੇ ਚੱਲ ਰਿਹਾ ਕੰਮ। ਬਾਕੀ ਪਾਣੀ ਜਿਹੜਾ ਇਹ ਮੰਨ ਲਓ ਖੇਤਾਂ ਨੂੰ ਦੇਸੀ ਘਿਓ ਦਾ ਕੰਮ ਕਰਦਾ ਇਹ। ਇਹ ਇੱਕ ਪਾਣੀ ਲੱਗਿਆ, ਮੋਟਰਾਂ ਦੇ ਤਿੰਨ ਤਿੰਨ ਪਾਣੀ ਲਾ ਲਓ, ਉਹਨਾਂ ਕੰਮ ਕਰਦਾ। ਅੱਗੋਂ ਜ਼ਮੀਨ ਮੰਨ ਲਓ ਕੋਈ ਰੇਸਲੀ ਜਾਂ ਕੁਝ ਵੀ ਆ, ਵਧੀਆ ਡਾਕਰ ਵਾਹਣ ਬਣ ਜਾਂਦਾ, ਉਪਜਾਊ ਬਣ ਜਾਂਦੇ ਨੇ।
ਹੂੰ
ਠੀਕ ਹੈ। ਬਾਕੀ ਧੰਨਵਾਦ ਜੀ ਮੰਤਰੀ ਸਾਹਿਬ ਦਾ, ਦੇਖੋ ਪਿਛਲੀ ਵਾਰ ਸਾਡੇ ਕੋਲ ਆਏ ਸੀ, ਸੁਣੀ ਉਹਨਾਂ ਨੇ, ਨਾਲ ਦੀ ਨਾਲ ਸਾਡਾ ਪ੍ਰੋਜੈਕਟ ਪਾਸ ਹੋ ਗਿਆ।
ਸਾਡੇ ਸਮਾਣਾ ਕੇ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਇਸ ਕੰਮ ਨੂੰ ਕਰ ਰਹੇ ਹਨ। ਕਾਨਗੜ੍ਹ ਦੇ ਸਰਪੰਚ ਜੀ, ਕੀ ਨਾਮ ਤੁਹਾਡਾ?
ਮੇਰਾ ਦਵਿੰਦਰ ਸਿੰਘ ਜੀ।
ਹਾਂ ਦਵਿੰਦਰ ਸਿੰਘ ਜੀ, ਕੀ ਕਹਿਣਾ ਇਸ ਪਾਈਪਲਾਈਨ ਪਾਈ ਜਾ ਰਹੀ ਹੈ?
ਬਹੁਤ ਵਧੀਆ ਉਪਰਾਲਾ ਸਰਕਾਰ ਦਾ ਜੀ।
ਹੂੰ
ਅਸੀਂ ਚੇਤਨ ਸਿੰਘ ਜੋੜਾ ਮਾਜਰਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵੇਖੋ ਕਿ
ਸਰਕਾਰ ਜਿਹੜੇ ਪ੍ਰੋਜੈਕਟ ਸ਼ੁਰੂ ਕਰ ਰਹੀ ਹੈ, ਪਾਈਪਲਾਈਨ ਪਾ ਰਹੀ ਹੈ, ਰਜਵਾ ਸੂਏ ਨੂੰ ਪੱਕੇ ਕਰ ਰਹੀ ਹੈ, ਤੁਹਾਡਾ ਇਸ ਤੇ ਮੰਨ ਲਓ ਕੀ ਮੇਨ ਫਾਇਦੇ ਹੋਣਗੇ ਇਹਦੇ ਨਾਲ?
ਹਾਂਜੀ, ਇਹਦੇ ਨਾਲ ਫਾਇਦਾ ਜੀ ਇੱਕ ਤਾਂ ਜੀ ਜਿਵੇਂ ਅਹ, ਮਤਲਬ ਕਣਕ ਬੀਜਦੇ ਹਾਂ, ਟੁੱਟ ਜਾਂਦਾ ਸੂਆ ਜੀ, ਹੁਣ ਇਹ 'ਚ ਟੁੱਟੇਗਾ ਨਹੀਂ, ਫਸਲ ਦਾ ਨੁਕਸਾਨ ਨਹੀਂ ਹੋਊਗਾ ਜੀ। ਬਾਕੀ ਇੱਕ ਪਾਣੀ ਦੀ ਚੋਰੀ ਬਚੇਗੀ ਜੀ, ਜਿਹੜੇ ਚੋਰੀ ਕਰਦੇ ਪਾਣੀ।
ਹੂੰ
ਬਹੁ ਇਹ ਤਾਂ ਬਹੁਤ ਵਧੀਆ ਉਪਰਾਲਾ ਜੀ ਸਰਕਾਰ ਦਾ।
ਹੂੰ
ਇਹ ਪਾਣੀ ਦੀ ਚੋਰੀ ਵੀ ਰੁਕਣੀ ਹੈ। ਉਸ ਤੋਂ ਇਲਾਵਾ ਜੀ ਇਹ ਜਿਹੜਾ ਪਾਣੀ ਹੈ, ਸੂਏ ਦਾ ਪਾਣੀ ਹੈ ਨਾ, ਇਹ ਫਸਲਾਂ ਵਾਸਤੇ ਮੋਟਰਾਂ ਨਾਲੋਂ ਵੀ ਜ਼ਿਆਦਾ ਫਾਇਦੇਮੰਦ ਹੈ। ਪਾਣੀ ਦਾ ਲੈਵਲ ਵੀ ਉੱਚਾ ਹੋਏਗਾ।
ਠੀਕ।
ਇਹਦਾ ਬਹੁਤ ਜ਼ਿਆਦਾ ਫਾਇਦਾ ਹੈ, ਪਾਣੀ ਲੋਕਾਂ ਨੂੰ ਮਿਲੂਗਾ। ਉਸ ਤੋਂ ਪਹਿਲਾਂ ਤਾਂ ਵੀਹ ਪੱਚੀ ਸਾਲ ਹੋ ਗਏ, ਉਦੋਂ ਜਦ ਜਦ ਕੱਚੇ ਸੀਗੇ, ਉਹ ਪਿੱਛੇ ਜਦੋਂ ਲਾ- ਕਿਸਾਨ ਨੂੰ ਪਿੱਛੇ ਲੋੜ ਹੁੰਦੀ ਸੀ, ਉਹ ਪਿੱਛੇ ਚੋਰੀ ਕਰ ਲੈਂਦੇ, ਪਿੱਛੇ ਬੰਨ ਲੈਂਦੇ। ਜਦ ਉਹਨਾਂ ਨੂੰ ਲੋੜ ਨਹੀਂ ਹੁੰਦੀ ਸੀਗੀ, ਇੱਥੇ ਆ ਕੇ ਮਾਰ ਕਰਦੇ ਸੀ, ਪੂਰਾ ਹੜ੍ਹ ਕਰਦੇ ਸੀਗੇ। ਉਸ ਚੀਜ਼ ਦਾ ਫਾਇਦਾ ਹੋਊਗਾ, ਠੀਕ ਹੈ। ਜਿਹੜਾ ਬਰਸਾਤੀ ਪਾਣੀ ਜਾਂ ਇਹ ਨਾਲੇ ਦਾ ਪਾਣੀ ਹੈ, ਇਹ ਫਸਲਾਂ ਵਾਸਤੇ ਵਧੀਆ ਹੋਊਗਾ, ਠੀਕ ਹੈ। ਪਹਿਲਾਂ ਜਿਵੇਂ ਹੁਣ ਅ, ਲੋਕਾਂ ਦੀ ਆਪਸ ਵਿੱਚ ਹੀ ਬੰਨਾਂ ਪਿੱਛੇ ਲੜਾਈ ਹੁੰਦੀ ਸੀ, ਉਹ ਲੜਾਈ ਨਹੀਂ ਹੋਊਗੀ। ਜਿਹਦਾ ਪਾਣੀ ਵਗਦਾ ਉਹ ਲਾਸਟ ਤੱਕ ਜਾਊਗਾ, ਸਾਰਿਆਂ ਨੂੰ ਫਾਇਦਾ ਹੋਊਗਾ ਇਹਦਾ। ਬਹੁਤ।
ਆਪਣੇ
ਇਹ ਸਰ ਤਕਰੀਬਨ ਹਲਕੇ ਦੇ ਹਰੇਕ ਪਿੰਡ ਦੇ ਵਿੱਚ ਜਿਹੜੀ ਇਹ ਆਪਣਾ ਨਹਿਰੀ ਪਾਣੀ ਪਹੁੰਚਾਉਣ ਵਾਸਤੇ ਅ, ਮਾਨਯੋਗ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਉਹਨਾਂ ਦੀ ਮਿਹਨਤ ਦਾ ਸਦਕਾ ਕੰਮ ਚੱਲ ਰਹੇ ਨੇ ਤੇ ਉਸੇ ਲੜੀ ਦੇ ਤਹਿਤ ਅੱਜ ਇੱਥੇ ਆਪਣਾ ਕਾਨਗੜ੍ਹ ਪਹੁੰਚੇ ਹਾਂ। ਇੱਥੇ ਲਗਭਗ ਦਸ ਹਜ਼ਾਰ ਮੀਟਰ ਦੇ ਕਰੀਬ ਜਿਹੜੀ ਲੈਂਥ ਹੈ ਇਸ ਦੀ ਪਾਈਪਲਾਈਨ ਦੀ ਤੇ ਜਿਹਦਾ ਬਜਟ ਹੈ ਦੋ ਕਰੋੜ ਅ, ਅਠਤਾਲੀ ਲੱਖ ਰੁਪਏ ਦੇ ਕਰੀਬ ਹੈ ਇਹ, ਤੇ ਇਹਦੇ ਨਾਲ ਤਕਰੀਬਨ ਸੈਂਕੜੇ ਏਕੜ ਜਿਹੜੇ ਹੈਗੇ ਨੇ ਪਿੰਡ ਦੇ, ਉਹਨਾਂ ਨੂੰ ਅ, ਜ- ਅ, ਸ- ਅ, ਪਾਣੀ ਦੀ ਜਿਹੜੀ ਹੈ ਸਹੂਲਤ ਉਹ ਮਿਲੂਗੀ ਨਹਿਰੀ ਪਾਣੀ।
ਕੱਲ ਕਿਹੜੇ
ਕੱਲ੍ਹ ਸਰ ਆਪਣਾ ਇੱਥੇ ਇੱਕ ਸੜਕ ਦਾ ਜਿਹੜਾ ਸੀਗਾ ਉਦਘਾਟਨ ਕਰਕੇ ਆਏ ਆ ਆਪਣਾ, ਜਿਹੜੀ ਗਾਜੀਪੁਰ ਤੋਂ ਫਤਿਹ ਮਾਜਰੀ ਨੂੰ ਜਾਂਦੀ ਹੈ ਜੀ।
ਤੇ ਤਲਵੰਡੀ ਮਲਕ ਤੋਂ ਉਧਰ ਆਲਮਪੁਰ
ਤਲਵੰਡੀ ਉਹ ਕੁਛ ਦਿਨ ਪਹਿਲਾਂ ਕੀਤਾ ਸੀਗਾ ਜੀ, ਉਹਦੇ 'ਚ ਵੀ ਦੋ ਪਿੰਡਾਂ ਦਾ, ਖੱਤਰੀ ਵਾਲਾ ਤੇ ਤਲਵੰਡੀ ਦਾ, ਅ, ਤਲਵੰਡੀ ਤੋਂ ਲੈ ਕੇ ਖੱਤਰੀ ਵਾਲੇ ਦੇ ਖੇਤਾਂ ਨੂੰ ਵੀ ਉੱਥੇ ਵੀ ਤਕਰੀਬਨ ਚਾਰ ਸੌ ਏਕੜ ਦੇ ਕਰੀਬ ਜਿਹੜਾ ਪਾਣੀ ਦੀ ਸਹੂਲਤ ਹੈ ਉਹ ਨਹਿਰੀ ਪਾਣੀ ਦੀ ਅ, ਸਰਦਾਰ ਜੌੜਾ ਮਾਜਰਾ ਸਾਹਿਬ ਨੇ ਆਪਣਾ ਜਾ ਕੇ ਉਹਦੀ ਸ਼ੁਰੂਆਤ ਕਰਵਾਈ ਹੈ ਜੀ।
ਸਰ ਬੱਚੇ
ਸਰ ਰਜਵਾਹੇ ਮਤਲਬ ਜਿੱਦਾਂ ਪਹਿਲਾਂ ਖੁੱਲ੍ਹੇ ਖਾਲ ਬਣਦੇ ਸੀਗੇ, ਉਹਦੇ ਨਾਲ ਕਈ ਜਗ੍ਹਾ ਦਿੱਕਤ ਸੀ, ਜਿਵੇਂ ਖੇਤਾਂ ਦੇ ਵਿੱਚ ਜਾਨਵਰ ਹੁੰਦੇ ਨੇ, ਉਹ ਥੱਲੋਂ ਮਿੱਟੀ ਮਤਲਬ ਖੋਖਲੀ ਕਰ ਦਿੰਦੇ ਨੇ ਤੇ ਪਾਣੀ ਮਤਲਬ ਪ੍ਰੋਪਰ ਤਰੀਕੇ ਨਾਲ ਪਹੁੰਚਦਾ ਨਹੀਂ ਹੈਗਾ। ਜਿਹੜੀ ਪਾਈਪਲਾਈਨ ਹੈ ਤੇ ਇਹਦੇ ਨਾਲ ਕੋਈ ਦਿੱਕਤ ਨਹੀਂ ਆਉਣੀ ਹੈਗੀ ਤੇ ਪਾਣੀ ਵਧੀਆ ਸਪੀਡ ਨਾਲ ਜਾਊਗਾ ਤੇ ਜ਼ਿਆਦਾ ਪਾਣੀ ਪਹੁੰਚੂਗਾ ਜੀ। ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.